ਇਧਰਲੀ ਸਾਈਡ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਮਾਰਨਿੰਗ ਵਾਕ ਦੇ ਨਾਲ ਕਰ ਰਹੇ ਹਾਂ। ਉਮੀਦ ਕਰਦਾ ਸਾਰੇ ਸਪੋਰਟ ਕਰੋਗੇ। ਲਓ ਜੀ, ਨਹਾ ਕੇ ਆਪਾਂ ਹੋ ਗਏ ਹਾਂ ਰੈਡੀ ਦਫ਼ਤਰ ਦੇ ਲਈ। ਚਲੋ ਆਪਾਂ ਹੁਣ ਦਫ਼ਤਰ ਹੀ ਮਿਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਦਫ਼ਤਰ ਐਸ ਕੇ ਫਾਈਨਾਂਸ। ਲਓ ਜੀ, ਆਪਾਂ ਆ ਗਏ ਸੀਗੇ ਜਲਦੀ ਅੱਜ ਦਫ਼ਤਰ ਚੋਂ ਤੇ ਆਪਾਂ ਹੁਣ ਚੱਲੇ ਆ ਖਾਨ ਕੋਲੇ, ਖਾਨ ਨਾਈ ਕੋਲੇ ਦਾੜੀ ਦਾੜੀ ਸੈੱਟ ਕਰਾਉਣ ਵਾਸਤੇ। ਲਓ ਵੀ, ਦਾੜੀ ਲੋਡ ਕਰਾ ਕੇ ਆਪਾਂ ਆ ਗਏ ਖਾਨ ਦੇ ਤੇ।